ਲੱਦ ਲਏ ਵੀਰੇ। ਹਾਂਜੀ, ਮੈਂ ਕਿਹਾ ਜੀ ਲੱਦ ਲਏ ਸਾਰੇ ਬੂਟੇ ਵੀਰੇ। ਤੇ ਵੀਰੇ, ਉਹ ਮੁੰਡੇ ਦਾ ਫੋਨ ਆਇਆ ਸੀ ਜਿਹਦੇ ਆਪਾਂ ਰਾਤ ਨੂੰ ਪਲਾਟ 'ਚ ਬੂਟੇ ਲਾਏ ਸੀ, ਉਹ ਕਹਿੰਦਾ ਦਸ ਡੇਕਾਂ ਚਾਹੀਦੀਆਂ।
ਵਣ ਮਹਾਉਤਸਵ ਦੇ ਦਿਨ ਨਗਰ ਕੌਂਸਲ ਪ੍ਰਧਾਨ ਜਤਿੰਦਰਪਾਲ ਰਾਣਾ ਜੀ ਤੇ ਸਮੁੱਚੇ ਐਮਸੀ ਸਾਹਿਬਾਨਾਂ ਵੱਲੋਂ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਨਾਲ ਕਮੇਟੀ ਪਾਰਕ ਦੇ ਵਿੱਚ ਜਿਹੜੇ ਬੂਟੇ ਲਗਾਏ ਜਾ ਰਹੇ ਨੇ, ਤੇ ਇਹ ਟਰਾਲੀ ਪ੍ਰਧਾਨ ਜੀ ਆਪਾਂ ਗ- ਹਰ ਗਲੀ ਮੁਹੱਲੇ ਦੇ ਵਿੱਚ ਲੈ ਕੇ ਜਾਣੀ ਆ, ਤਾਂ ਕਿ ਜਿਸ ਵੀ ਵੀਰ ਭਰਾ ਨੇ ਕੋਈ ਬੂਟਾ ਲਗਾਉਣਾ ਹੋਵੇ ਆਪਣੇ ਘਰੇ, ਉਹ ਸੰਭਾਲਣ ਦੀ ਜ਼ਿੰਮੇਵਾਰੀ ਅਗਲੇ ਦੀ ਹੋਊਗੀ ਤੇ ਉਹ ਲਗਾ ਕੇ ਸੰਭਾਲੇ, ਜਾਂ ਕਿਸੇ ਦੇ ਖਾਲੀ ਪਏ ਪਲਾਟ ਆ, ਉਹਨਾਂ ਦੇ ਵਿੱਚ ਵੀ ਆਪਾਂ ਬੂਟੇ ਲਗਾਵਾਂਗੇ। ਸ਼ਹਿਰ ਵਾਸੀਆਂ ਤੋਂ ਇਹੀ ਸਹਿਯੋਗ ਮੰਗਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਗਾ ਕੇ ਸੰਭਾਲਣ ਦੇ ਕੋਸ਼ਿਸ਼ ਕਰੋ ਜੀ। ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਬੂਟੇ ਤੁਹਾਨੂੰ ਫ੍ਰੀ ਦੇ ਆਫ ਕਾਸਟ ਮੁਹੱਈਆ ਕਰਵਾਏ ਜਾਣਗੇ।
ਲਓ ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਵਣ ਮਹੋਤਸਵ ਮਨਾ ਰਹੇ ਹਾਂ ਆਪਾਂ ਸਾਰੇ, ਤੇ ਇਹਨਾਂ ਨੇ ਆ ਜਿਹੜੀ ਸ਼ੁਰੂਆਤ ਕੀਤੀ ਆ, ਮੇਰੇ ਕੌਂਸਲ ਸਾਹਿਬਾਨ ਨਾਲ ਆ, ਭੈਣ ਜੀ ਨਾਲ ਆ, ਤੇ ਆਹ ਵਧੀਆ ਉਪਰਾਲਾ ਇਹ ਜੀ।
ਚੱਲ ਤੂੰ ਵੀ ਫੋਟੋ ਖਿਚਾ ਪਹਿਲਾਂ ਮੂਹਰੇ ਆਏ। ਜਾ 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 ਉੱਥੇ ਕੋਈ ਬੂਟਾ ਲਗਾ।
ਤੇ ਜਿਹੜੀ ਇਹਨਾਂ ਨੇ ਟਰਾਲੀ 'ਚ ਅ, ਬੂਟਿਆਂ ਬਾਰੇ ਕਹਿ ਰਹੇ ਆ ਵੀ ਬੂਟਾ ਦਾਨ ਕਰਨਾ ਜਾਂ ਸੌਂਪਣਾ ਕਿਸੇ ਨੂੰ, ਉਹ ਸੰਭਾਲਣ ਦੀ ਜ਼ਿੰਮੇਵਾਰੀ ਅਗਲੇ ਦੀ ਹੋਊਗੀ, ਕਿਉਂਕਿ ਪਾਣੀ ਦੇਣਾ, ਹੋਰ ਤਾਂ ਕੋਈ ਉਹਨੂੰ ਕੋਈ ਜ਼ਿਆਦਾ ਬੂਟੇ ਨੂੰ ਕਰਨਾ ਨਹੀਂ ਹੁੰਦਾ।
ਹੋਰ ਨਹੀਂ ਜਾਣਦੇ ਜੀ। ਕੀ ਬਾਰੇ।
ਤੇ ਮੇਰੇ ਵੱਲੋਂ ਵੀ ਇਹਨਾਂ ਨੂੰ ਇਹ ਕਾਫੀ ਦਿਨ ਤੋਂ ਕਹਿ ਰਹੇ ਆ ਵੀ ਰੇਲਵੇ ਸਟੇਸ਼ਨ ਤੇ ਕਾਫੀ ਜਗ੍ਹਾ ਪਈ ਆ, ਜਿਹੜੀ ਖਾਲੀ ਆ, ਹੈ ਸਟੇਸ਼ਨ ਦੀ ਜਗ੍ਹਾ ਵਾ, ਪਰ ਉੱਥੇ ਆਪਾਂ ਇੱਕ ਮਿੰਨੀ ਜੰਗਲ ਬਣਾ ਸਕਦੇ ਹਾਂ। ਅਸੀਂ ਜਲਦੀ ਕੋਸ਼ਿਸ਼ ਕਰਾਂਗੇ। ਅੱਜ ਵਣ ਮਹੋਤਸਵ ਦੇ ਦਿਨ ਮੈਂ ਇਹ ਕਹਿਣਾ ਚਾਹੁੰਦਾ, ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਇਕੱਠੇ ਹੋ ਕੇ ਕੋਸ਼ਿਸ਼ ਕਰਾਂਗੇ ਵੀ ਉੱਥੇ ਮਿੰਨੀ ਜੰਗਲ ਇੱਕ ਲਾ ਕੇ, ਤਾਂ ਜੋ ਵਾਤਾਵਰਨ ਆਪਣਾ ਵਧੀਆ ਹੋਵੇ। ਧੰਨਵਾਦ।
ਹਾਂਜੀ ਮੈਡਮ, ਅੱਜ ਵਿਸ਼ਵ ਮਹੋਤਸਵ, ਵਣ ਮਹੋਤਸਵ ਦੇ ਦਿਨ ਤੇ ਦਾ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਵਿਰਾਸਤੀ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ ਤੇ ਤੁਸੀਂ ਵੀ ਵਿਸ਼ਵ ਵਾਤਾਵਰਨ ਦੇ ਵਿੱਚ ਧਰਤੀ, ਹਵਾ, ਪਾਣੀ ਸਾਫ਼ ਸੁਥਰਾ ਰੱਖਣ ਵਾਸਤੇ ਵੱਧ ਤੋਂ ਵੱਧ ਬੂਟੇ ਲਗਾਓ। ਕੋਈ ਵੀ ਤੁਹਾਡਾ ਲੋੜਵੰਦ ਬੂਟਾ ਹੈਗਾ, ਸਾਡੇ ਕੋਲ ਪ੍ਰਾਪਤ ਕਰੋ। ਸਿਰਫ ਆਧਾਰ ਕਾਰਡ ਲੈ ਕੇ ਆਓ ਤੇ ਫ੍ਰੀ ਬੂਟੇ ਲੈ ਕੇ, ਆਧਾਰ ਕਾਰਡ ਦੀ ਕਾਪੀ ਤੇ ਫ੍ਰੀ ਵਿਰਾਸਤੀ ਬੂਟੇ ਪ੍ਰਾਪਤ ਕਰੋ ਫ੍ਰੀ।
ਟਰਾਲੀ ਵੀ ਲੈ
ਫ੍ਰੀ ਵਿਰਾਸਤੀ ਬੂਟੇ ਪ੍ਰਾਪਤ ਕਰੋ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਾਫ਼ ਵਾਤਾਵਰਨ ਪ੍ਰਦਾਨ ਕਰੋ। ਫ੍ਰੀ।
ਮੈਂ ਇਹਨਾਂ ਸੰਸਥਾ ਦਾ ਜਾਂ ਜੋ ਵੀ ਸੰਸਥਾ ਨੇ ਵੀਰ ਨੇ ਸਾਡੇ ਸੇਵਾ ਕਰਦੇ ਨੇ, ਮੈਂ ਦਿਲ ਤੋਂ ਧੰਨਵਾਦ ਕਰੂੰਗਾ ਇਹਨਾਂ ਦਾ। ਇਸ ਤਰ੍ਹਾਂ ਦੀ ਜਿਹੜੀ ਸੇਵਾ ਹੈ, ਬਹੁਤ ਹੀ ਸੇਵਾ ਹੈ, ਬਹੁਤ ਵਧੀਆ ਸੇਵਾ ਇਹ, ਕਿਉਂਕਿ ਦਰਖਤਾਂ ਤੋਂ ਸਾਨੂੰ ਸਾਰਾ ਕੁਝ ਹੀ ਮਿਲਣਾ ਹੈ। ਜਿਹੜੀ ਮੁੱਲ ਆਕਸੀਜਨ ਲੈਂਦੇ ਆ ਨਾ, ਜੇ ਤੁਸੀਂ ਇਹ ਦਰਖਤ ਸਾਂਭ ਲਓਗੇ ਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਾ ਕੋਈ ਬਿਮਾਰੀਆਂ ਦਾ ਸਾਹਮਣਾ ਕਰਨਾ ਪਊ ਤੇ ਨਾ ਤੁਹਾਨੂੰ ਆਕਸੀਜਨ ਦੀ ਲੋੜ ਪਊ। ਤੇ ਦੂਜੀ ਬੇਨਤੀ ਦਾਸ ਦੀ ਇਹ ਆ ਵੀ ਜਿਹੜਾ ਵੀ ਕੋਈ ਮੇਰਾ ਵੀਰ ਦਰਖਤ ਲੈ ਕੇ ਜਾਂਦਾ ਹੈ, ਉਹ ਆਪਣੇ ਪੁੱਤਾਂ ਵਾਂਗੂ ਪਾਲੇ। ਜੇ ਕਿਸੇ ਕਾਰਨ ਉਹ ਦਰਖਤ ਸੁੱਕਦਾ, ਕੋਈ ਦਵਾਈ ਵੱਲੋਂ ਲੋੜ ਆ, ਤੇ ਉਹ ਸੰਸਥਾ ਦੇ ਨਾਲ ਦੁਬਾਰਾ ਸੰਪਰਕ ਕਰੇ। ਜੇ ਦਰਖਤ ਸੁੱਕ ਗਿਆ, ਉਹਨੂੰ ਦੁਬਾਰਾ ਇੱਥੇ ਪਹੁੰਚ ਕਰੇ ਤੇ ਕੋਈ ਹੋਰ ਦਰਖਤ ਜਿਹੜਾ ਵੀ ਉਹਦੇ ਮਨੋਂ ਹੈਗਾ, ਜਿਹੜੇ ਵੀ ਉਪਲਬਧ ਨੇ, ਉਹ ਦਰਖਤ ਜ਼ਰੂਰ ਦੁਬਾਰਾ ਫੇਰ ਲਾਵੇ, ਕਿਉਂਕਿ ਦਰਖਤ ਲਿਜਾ ਕੇ ਉਹਦੀ ਨਹੀਂ ਦੇਖ ਰੇਖ ਕਰਨੀ, ਉਹ ਤਾਂ ਉਸ ਤੋਂ ਵੀ ਵੱਡਾ ਪਾਪ ਆ। ਇਸ ਤੋਂ ਬਿਹਤਰ ਆ ਵੀ ਦਰਖਤ ਲੈ ਕੇ ਜਾਓ, ਉਹਦੀ ਸੇਵਾ ਕਰੋ, ਪੁੱਤਾਂ ਵਾਂਗੂ ਪਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ 'ਚ ਵੀ ਬਹੁਤ ਆ। ਬਹੁਤ ਤਰ੍ਹਾਂ ਦੇ ਬੂਟੇ ਜਿਹੜੇ ਪਹੁੰਚੇ ਹੋਏ ਨੇ, ਸੁੱਖ ਚੈਨ, ਕੜੀ ਪੱਤਾ, ਟਾਹਲੀ, ਅਰਜਨ, ਬਹੁਤ ਸਾਰੇ ਬੂਟੇ ਪਹੁੰਚੇ ਹੋਏ ਨੇ ਜਿਹੜੇ ਤੁਹਾਨੂੰ ਬਿਮਾਰੀਆਂ ਤੋਂ ਮੁਕਤ ਕਰਨਗੇ। ਪਰ ਉਦੋਂ ਪਹਿਲਾਂ ਤੁਹਾਨੂੰ ਇਹਨਾਂ ਬੂਟਿਆਂ ਨੂੰ ਲਗਾ ਕੇ, ਸੰਭਾਲ ਕੇ ਵੱਡੇ ਕਰਨਾ ਪੈਣਾ, ਫਿਰ ਤੁਹਾਡੇ ਲਈ ਇਹ ਬਹੁਤ ਸਾਰਾ ਕੰਮ ਕਰਨਗੇ। ਤੁਹਾਨੂੰ ਡਾਕਟਰਾਂ ਦੇ ਜਾਣ ਦੀ ਲੋੜ ਨਹੀਂ ਪਵੇਗੀ, ਪਰ ਬੂਟਾ ਲਗਾ ਕੇ ਸੰਭਾਲਣਾ ਪੈਣਾ। ਤੇ ਟਰਸਟ ਨੂੰ ਬੂਟੇ ਦੇ ਬਦਲੇ ਤੁਹਾਡੇ ਤੋਂ ਇੱਕ ਆਈਡੀ ਪ੍ਰੂਫ ਦੀ ਜ਼ਰੂਰਤ ਆ, ਤੁਹਾਡਾ ਨੰਬਰ ਲਿਖਿਆ ਹੋਵੇ ਜਿੱਥੇ, ਤਾਂ ਕਿ ਜਦੋਂ ਵੀ ਮਰਜ਼ੀ ਟਰਸਟ ਦਾ ਕੋਈ ਵੀ ਮੈਂਬਰ ਤੁਹਾਡੇ ਘਰੇ ਆ ਕੇ, ਜਿੱਥੇ ਵੀ ਤੁਸੀਂ ਬੂਟਾ ਉਹ ਪਲਾਂਟ ਕੀਤਾ, ਆ ਕੇ ਉੱਥੇ ਦੇਖ ਸਕੇ ਕਿ ਤੁਸੀਂ ਬੂਟੇ ਨੂੰ ਬਾਈ ਜੀ ਸੰਭਾਲ ਰਹੇ ਹੋ ਕਿ ਨਹੀਂ ਸੰਭਾਲ ਰਹੇ, ਕਿਉਂਕਿ ਇਹ ਸੰਗਤ ਦੇ ਦਸਵੰਧ ਤੇ ਮਾਇਆ ਦੇ ਬੂਟੇ ਆਉਂਦੇ ਆ ਤੇ ਅਸੀਂ ਨਹੀਂ ਚਾਹੁੰਦੇ ਵੀ ਪਹਿਲਾਂ ਅਸੀਂ ਬਹੁਤ ਖਰਾਬ ਕੀਤੇ ਆ, ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਬੂਟਾ ਅੱਜ ਦੀ ਡੇਟ ਦੇ ਵਿੱਚ ਖਰਾਬ ਹੋਵੇ। ਜਿਹੜਾ ਬੂਟਾ ਲੈ ਕੇ ਜਾਵੋ, ਉਹ ਪਲੇ, ਉਹ ਪਾਲਣ ਦੀ ਜ਼ਿੰਮੇਵਾਰੀ ਤੁਹਾਤੋਂ ਅਸੀਂ ਤੁਹਾਡਾ ਐਡਰੈਸ ਪ੍ਰੂਫ ਲੈ ਕੇ, ਸਾਈਨ ਤੁਹਾਡੇ ਕਰਵਾ ਕੇ ਤੁਹਾਤੋਂ ਲੈਣੀ ਆ। ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਆਪਣਾ ਇੱਕ ਲੱਖ ਬੂਟਾ ਲਗਾਉਣ ਦਾ ਜਗਰਾਉਂ ਸ਼ਹਿਰ ਦੇ ਵਿੱਚ ਟੀਚਾ ਸੀ, ਜਿਹਦੇ ਵਿੱਚ ਅਠੱਤਰ ਹਜ਼ਾਰ ਪੰਜ ਸੌ ਬੂਟੇ ਆਪਾਂ ਲਗਾ ਚੁੱਕੇ ਆ।
ਤੇ ਸਾਢੇ ਬਾਈ ਹਜ਼ਾਰ ਬੂਟਾ ਆਪਣਾ ਰਹਿੰਦਾ ਜਗਰਾਉਂ ਸ਼ਹਿਰ ਦੇ ਵਿੱਚ ਲਾਉਣ ਵਾਲਾ। ਉਹ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਵੀ ਅਸੀਂ ਅੱਜ ਤੋਂ ਸਟਾਰਟ ਕਰਤਾ ਪ੍ਰੋਗਰਾਮ ਜੀ, ਗਲੀ ਮੁਹੱਲੇ ਦੇ ਵਿੱਚ ਵੀ ਆਵਾਂਗੇ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਹਰ ਘਰ ਪੰਜ ਦਸ ਬੂਟੇ ਲਗਾ ਕੇ ਜ਼ਰੂਰ ਪਾਲੇ ਸੰਭਾਲੇ। ਬੂਟੇ ਤੁਹਾਨੂੰ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਫ੍ਰੀ ਆਫ ਕਾਸਟ ਦਿੱਤੇ ਜਾਣਗੇ। ਸਾਡੇ ਕੋਲੇ ਔਲਾ, ਅੰਬ, ਨਿੰਬੂ, ਅਨਾਰ, ਸ਼ਹਿਤੂਤ, ਜਾਮਣ, ਢਿਊ, ਬਾਲਮ ਖੀਰਾ, ਟਾਹਲੀ, ਹਾਰ ਸ਼ਿੰਗਾਰ, ਅਰਜਨ, ਕਲੀ, ਬਹੁਤ ਸਾਰੇ ਤਰ੍ਹਾਂ ਦੇ ਪੰਜਾਹ ਕਿਸਮ ਦੇ ਬੂਟੇ ਪਹੁੰਚੇ ਹੋਏ ਨੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਦੋ ਦੋ ਚਾਰ ਚਾਰ ਬੂਟੇ ਜਿੰਨੇ ਵੀ ਤੁਹਾਡੇ ਕੋਲੇ ਸਮਰੱਥਾ ਜਗ੍ਹਾ ਹੈਗੀ ਆ ਲਗਾ ਕੇ ਸੰਭਾਲਣ ਦੀ, ਓਨੇ ਤੁਸੀਂ ਲਗਾ ਕੇ ਸੰਭਾਲ ਸਕਦੇ ਹੋ, ਪਰ ਇੱਕ ਆਈਡੀ ਪ੍ਰੂਫ ਦੀ ਫੋਟੋ ਕਾਪੀ ਸਾਨੂੰ ਜ਼ਰੂਰ ਦੇਣੀ ਆ, ਫੋਟੋ ਕਾਪੀ। ਧੰਨਵਾਦ ਸਾਰਿਆਂ ਦਾ। ਪੰਜ ਬੂਟੇ ਪ੍ਰਾਪਤ ਕਰ ਸਕਦੇ ਹੋ, ਵਿਰਾਸਤੀ ਬੂਟੇ ਪੰਜ ਲੈ ਸਕਦੇ ਹੋ ਇੱਕ ਆਈਡੀ ਦੀ ਕਾਪੀ ਦੇ। ਇੱਕ ਆਈਡੀ ਦੀ ਕਾਪੀ ਤੇ ਤੁਸੀਂ ਪੰਜ ਵਿਰਾਸਤੀ ਬੂਟੇ ਫ੍ਰੀ ਲੈ ਸਕਦੇ ਹੋ।
ਫਤਿਹ। ਅੱਜ ਵਣ ਮਹਾਂ ਉਤਸਵ ਦੇ ਦਿਨ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਕਮੇਟੀ ਪਾਰਕ ਦੇ ਬਿਲਕੁਲ ਸਾਹਮਣੇ ਫ੍ਰੀ ਬੂਟਿਆਂ ਦਾ ਲੰਗਰ ਲਗਾਇਆ ਗਿਆ ਹੈ। ਸਾਡੇ ਕੋਲ ਪਿੰਡ ਬੱਧਣੀ ਕਲਾਂ ਅਤੇ ਬੀੜ ਰਾਊਕਿਆਂ ਤੋਂ ਬੂਟੇ ਲੈਣ ਲਈ ਵਾਤਾਵਰਨ ਪ੍ਰੇਮੀ ਅੱਜ ਪਹੁੰਚੇ ਨੇ। ਉਹਨਾਂ ਨੂੰ ਪੁੱਛਦੇ ਹਾਂ ਵੀ ਕਿਵੇਂ ਦਾ ਲੱਗਿਆ ਉਹਨਾਂ ਨੂੰ ਗ੍ਰੀਨ ਪੰਜਾਬ ਮਿਸ਼ਨ ਟੀਮ ਨਾਲ ਅੱਜ ਰਾਬਤਾ।
ਟੀਮ ਦਾ ਜੀ। ਸਾਨੂੰ ਜਦੋਂ ਪਤਾ ਲੱਗਿਆ ਤੇ ਅਸੀਂ ਕਿਹਾ ਵੀ ਅਸੀਂ ਬੂਟੇ
ਨਹੀਂ, ਫਰੂਟ ਵਾਲੇ ਵੀ
ਇੱਕ ਅੱਧਾ ਹੋਰ ਕੱਢ ਦੇ ਰਾਜੇ, ਝੁੰਝ ਨਹੀਂ ਕੱਢ।
ਲਾਵਾਂਗੇ ਵੀ ਹੁਣ ਆਮ ਰੋਡ ਨਵੇਂ
ਹਾਂਜੀ,
ਫਰੂਟ ਵਾਲੇ ਹੋਣਗੇ।
ਬਣ ਗਏ ਜੀ, ਦਰਖਤਾਂ ਦੀ ਪ੍ਰੋਡਕਟ ਘਟ ਰਹੀ ਆ, ਆਕਸੀਜਨ
ਨਹੀਂ ਫਰੂਟ ਵਾਲੇ ਅਮਰੂਦ ਹੈ,
ਅਮਰੂਦ ਤਾਂ ਮੇਰੇ ਪਹਿਲਾਂ ਲੱਗਿਆ।
ਜਿਹੜੀ ਆਪਾਂ ਨੂੰ ਪ੍ਰੋਬਲਮ ਆ ਰਹੀ।
ਜਾਮਣ ਹੈਗੀ ਹੈ,
ਜਾਮਣ
ਉਹ ਅਸੀਂ ਚਲੋ ਸੰਪਰਕ
ਅੰਬ ਹੈਗਾ।
ਹਾਂਜੀ,
ਕੀਤਾ ਤੇ
ਅੰਬ ਹੈਗਾ।
ਉਹ ਤਾਂ ਵੀਹ ਸਾਲਾਂ ਤੋਂ ਬਾਅਦ ਲੱਗਣਾ।
ਜਿਵੇਂ ਇਹਨਾਂ ਨੇ ਸਾਨੂੰ ਦੱਸਿਆ, ਉਸ ਹਿਸਾਬ ਨਾਲ ਆਧਾਰ ਕਾਰਡ ਲੈ ਕੇ ਆ ਗਏ ਜੀ।
ਹੋਰ ਕਿਹੜੇ ਚਾਹੀਦੇ ਜਿਹੜੇ ਕੱਲ ਹੀ ਲੱਗ ਜਾਣ?
ਕੁਛ ਅਸੀਂ ਪੰਚਾਇਤੀ ਜਗ੍ਹਾ ਤੇ ਕੁਛ ਅਸੀਂ ਆਪਦੀ ਜ਼ਮੀਨ ਸੀ ਤੇ ਬੂਟੇ ਲਾਵਾਂਗੇ।
ਨਹੀਂ ਨਹੀਂ, ਉਹ ਇਹਦੀ ਸਲੋ ਪ੍ਰੋਡਕਸ਼ਨ ਆ, ਇਹਦੀ ਸਲੋ ਜਰਮੀਨੇਸ਼ਨ ਬੜੀ ਸਲੋ ਹੁੰਦੀ ਆ ਇਹਦੀ।
ਕਿਤੇ ਬੰਦਾ ਛਾਂ ਬਹਿੰਦਾ, ਫਲ ਹੋਵੇ ਕੋਈ ਬੰਦਾ ਫਲ ਖਾਂਦਾ ਜੀ, ਛਾਂ ਹੋਵੇ। ਅਗਲਾ ਕਹਿੰਦਾ ਇੱਕ ਰੁੱਖ ਤੇ ਸੌ ਸੁੱਖ। ਤੇ ਅਸੀਂ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਵੀ ਜਿਹੜਾ ਸਾਡੇ ਕਹਿਣ ਤੁਸੀਂ ਇੰਨਾ ਉਪਰਾਲਾ ਕੀਤਾ, ਸਾਨੂੰ ਵੇਖ ਕੇ ਕੋਈ ਹੋਰ ਵੀ ਜ਼ਿਮੀਂਦਾਰ ਭਰਾ ਲੈ ਕੇ ਜਾਊਗਾ ਜੀ।
ਤਿੰਨ ਸੁਹੰਜਣਾ, ਇੱਕ ਅਨਾਰ ਹੋ ਗਿਆ ਨਾਲ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸੋ ਜਿੰਨੇ ਤੁਸੀਂ ਵੀ ਸਾਨੂੰ ਜਿੰਨੇ ਸੋਸ਼ਲ ਮੀਡੀਆ ਤੇ ਦੇਖਦੇ ਆ, ਸੁਣਦੇ ਆ, ਉਹਨਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਣੀਆਂ ਮੋਟਰਾਂ ਤੇ, ਘਰਾਂ ਦੇ ਆਸ-ਪਾਸ ਜਿੱਥੇ ਕਿਤੇ ਵੀ ਤੁਹਾਡੇ ਕੋਲੇ ਜਗ੍ਹਾ ਹੋਵੇ, ਜਿੱਥੇ ਤੁਸੀਂ ਬੂਟੇ ਲਗਾ ਕੇ ਸੰਭਾਲ ਸਕਦੇ ਹੋ, ਬੂਟਿਆਂ ਨੂੰ ਜ਼ਰੂਰ ਲਗਾਓ ਤੇ ਸੰਭਾਲੋ, ਤਾਂ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਿਮਾਰੀ ਮੁਕਤ, ਕੈਂਸਰ ਮੁਕਤ ਪੰਜਾਬ ਨੂੰ ਕਰ ਸਕੀਏ ਤੇ ਜਿਹੜਾ ਪਾਣੀ ਸਾਡਾ ਮੁੱਕਣ ਦੇ ਕਿਨਾਰੇ ਤੇ ਖੜਾ ਵਾ, ਉਹਨੂੰ ਅਸੀਂ ਪੰਜਾਹ ਫੁੱਟ ਤੇ ਲਿਆ ਸਕੀਏ। ਇਹ ਸਿਰਫ ਰੁੱਖਾਂ ਦੇ ਨਾਲ ਹੀ ਸੰਭਵ ਹੋਣਾ ਵਾ। ਸੋ ਵੱਧ ਤੋਂ ਵੱਧ ਰੁੱਖ ਲਗਾਓ। ਗ੍ਰੀਨ ਪੰਜਾਬ ਮਿਸ਼ਨ ਟੀਮ ਤੁਹਾਡੇ ਦੇ ਨਾਲ ਬੂਟਿਆਂ ਦੇ ਸਹਿਯੋਗ ਕਰਨ ਦੇ ਵਿੱਚ ਤੁਹਾਡੇ ਨਾਲ ਖੜੀ ਹੈ ਤੇ ਹਮੇਸ਼ਾ ਬੂਟੇ ਤੁਹਾਨੂੰ ਲਾ ਕੇ ਸੰਭਾਲਣ ਦੀ ਜ਼ਿੰਮੇਵਾਰੀ ਤੁਹਾਨੂੰ ਲੈਣੀ ਪਊਗੀ। ਬਹੁਤ ਬਹੁਤ ਧੰਨਵਾਦ ਤੇ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ।